ਜਿਨ ਜਪਿਆ ਗਤ ਹੋਏ ਹਮਾਰੀ। ਤਿਨ ਕਾ ਦਰਸ ਦੇਖ ਮਨ ਵਿਗਸੈ, ਖਿਨ ਖਿਨ ਤਿਨ ਕਾ ਹਉ ਬਲਿਹਾਰੀ। ਹਰ ਹਿਰਦੈ ਜਪ ਨਾਮ ਮੁਰਾਰੀ। ਕਿਰਪਾ ਕਿਰਪਾ ਕਰ ਜਗਤ ਪਿਤ ਸੁਆਮੀ, ਹਮ ਦਾਸਨ ਦਾਸ ਕੀਜੈ ਬਨਿਹਾਰੀ। ਰਹਾਉ। ਤਿਨ ਮਦ ਉਤਮ ਤਿਨ ਪਤਿ ਉਤਮ, ਜਿਨ ਹਿਰਦੈ ਵਸਿਆ ਬਨਵਾਰੀ। ਤਿਨ ਕੀ ਸੇਵਾ ਲਾਏ ਹਰ ਸੁਆਮੀ, ਤਿਨ ਸਿਮਰਤ ਗਤ ਹੋਏ ਹਮਾਰੀ। ਜਿਨ ਐਸਾ ਸਤਿਗੁਰ ਸਾਧਨ ਪਾਇਆ, ਤੇ ਹਰ ਦਰਗਹਿ ਕਾਟੇ ਮਾਰੀ। ਤੇ ਨਰ ਨਿੰਦਕ ਸੋਭ ਨ ਪਾਵੈ, ਤਿਨ ਨਖ ਕਾਟੇ ਸਿਰਜਨਹਾਰੀ। ਹਰਿ ਆਪ ਬੁਲਾਵੈ ਆਪੇ ਬੋਲੇ, ਹਰਿ ਆਪ ਨਿਰੰਜਨ ਨਿਰੰਕਾਰ ਨਿਰਹਾਰੀ। ਹਰ ਜਿਸ ਤੂੰ ਮੇਲੈ ਸੋ ਤੁਧ ਮਿਲਸੀ, ਜਨ ਨਾਨਕ ਕਿਆ ਇਹ ਜੰਤ ਵਿਚਾਰੀ। ਪੈਰਾ ਮਹੱਲਾ ਚੌਥਾ। ਸਤ ਸੰਗਤ ਸਾਈ ਹਰ ਤੇਰੀ, ਜਿਤ ਹਰ ਕੀਰਤ ਹਰ ਸੁਣਨੇ। ਜਿਨ ਹਰ ਨਾਮ ਸੁਣਿਆ ਮਨ ਭੀਨਾ, ਤਿਨ ਹਮ ਸੇਵੈ ਨਿਤ ਚਰਣੇ। ਜਗ ਜੀਵਨ ਹਰ ਧਿਆਏ ਤਰਣੇ। ਅਨੇਕ ਅਸੰਖ ਨਾਮ ਹਰ ਤੇਰੇ, ਨਾ ਜਾਹੀ ਜੇਵਾ ਇਤ ਗਣਨੇ। ਰਹਾਉ। ਗੁਰ ਸਿੱਖ ਹਰ ਬੋਲਾ ਹਰ ਗਾਵਾ, ਲੈ ਗੁਰਮਤਿ ਹਰ ਜਪਣੇ। ਜੋ ਉਪਦੇਸ਼ ਸੁਣੈ ਗੁਰ ਕੇਰਾ, ਸੋ ਜਨ ਪਾਵੈ ਹਰ ਸੁਖ ਗਣੇ।
ਧੰਨ ਸੋ ਬੰਸ ਧੰਨ ਸੋ ਪਿਤਾ ਧੰਨ ਸੋ ਮਾਤਾ ਜਿਨ ਜਨ ਜਣੇ। ਜਿਨ ਸਾਸ ਗਿਰਾਸ ਤੇ ਆਇਆ ਮੇਰਾ ਹਰ ਹਰਾ। ਸੇ ਸਾਚੀ ਦਰਗਹਿ ਹਰ ਜਨ ਬਣੇ। ਹਰ ਹਰ ਅਗਮ ਨਾਮ ਹਰ ਤੇਰੇ, ਵਿੱਚ ਭਗਤਾ ਹਰ ਧਰਨੇ। ਨਾਨਕ ਜਨ ਪਾਇਆ ਮਤ ਗੁਰਮਤਿ, ਜਪ ਹਰ ਹਰ ਪਾਰ ਪਵਣੇ। ਪੈਰਾ ਮਹੱਲਾ ਪੰਜਵਾਂ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਗਲੀ ਥੀਤ ਪਾਸ ਡਰ ਰਾਖੀ, ਅਸ਼ਟਮ ਥੀਤ ਗੋਬਿੰਦ ਚਰਮਾਸੀ। ਭਰਮ ਭੁਲੇ ਨਰ ਕਰਤ ਕਚਰਾਇਣਾ, ਜਨਮ ਮਰਨ ਤੇ ਰਹਿਤ ਨਰਾਇਣਾ। ਰਹਾਉ। ਕਰ ਪੰਜੀਰ ਖਵਾਇਓ ਚੋਰ, ਓ ਜਨਮ ਨਾ ਮਰੈ ਰੇ ਸਾਕਤ ਢੋਰਾ। ਸਗਲ ਅਪਰਾਧ ਦੇ ਲੋਰੋਨੀ, ਸੋ ਮੁਖ ਜਲਾ ਜਿਤ ਕਹੈ ਠਾਕੁਰ ਜਾਣੇ। ਜਨਮ ਨਾ ਮਰੈ ਨਾ ਆਵੈ ਨਾ ਜਾਏ, ਨਾਨਕ ਕਾ ਪ੍ਰਭ ਰਹਿ ਸਮਾਇ। ਬੈਰੋ ਮਹੱਲਾ ਪੰਜਵਾਂ। ਊਠਤ ਸੁਖੀਆ ਬੈਠਤ ਸੁਖੀਆ, ਭਉ ਨਹੀਂ ਲਾਗੈ ਜਾਇ ਸੇ ਬੁਝਿਆ। ਰਾਖਾ ਏਕ ਹਮਾਰਾ ਸੁਆਮੀ। ਕਰ ਸੁਖ ਵਸਿਆ ਬਾਹਰ ਸੁਖ ਪਾਇਆ, ਕਹੋ ਨਾਨਕ ਗੁਰ ਮੰਤਰ ਦ੍ਰਿੜਾਇਆ। ਪੈਰੋ ਮਹੱਲਾ ਪੰਜਵਾਂ। ਵਰਤ ਨ ਰਹਉ ਨਾ ਮੈਂ ਰਮਦਾਨਾ, ਤਿਸ ਸੇਵੀ ਜੋ ਰਖੈ ਨਿਦਾਨ। ਏਕ ਗੁਸਾਈ ਅੱਲਾ ਮੇਰਾ, ਹਿੰਦੂ ਤੁਰਕ ਦੁਹਾਨ ਵੀਰਾ। ਰਹਾਉ। ਹਜ ਕਾਬੈ ਜਾਉ ਨ ਤੀਰਥ ਪੂਜਾ, ਗੁਜ਼ਾਰਾ। ਏਕ ਨਿਰੰਕਾਰ ਲੈ ਹਿਰਦੈ ਨਮਸਕਾਰਾ। ਨਾ ਹਮ ਹਿੰਦੂ ਨਾ ਮੁਸਲਮਾਨਾ, ਅੱਲਾ ਰਾਮ ਕੇ ਪਿੰਡ ਪਰਾਨ। ਕਹੋ ਕਬੀਰ ਇਹੋ ਕੀਆ ਵਖਾਨਾ, ਗੁਰ ਪੀਰ ਮਿਲ ਕੋ ਸੱਚੇ ਬੰਦਿਆਨੇ। ਪਾਂਚ ਮਿਰਗ ਬੇਦੇ ਸਿਵ ਕੀ ਬਾਨੀ, ਸੰਤ ਸੰਗ ਲੈ ਚੜਿਓ ਸਿਕਾਰਾ। ਮ੍ਰਿਗ ਪਕਰੇ ਬਿਨ ਘੁਰ ਹਥਿਆਰ। ਅਹੇਰਾ ਪਾਇਓ ਘਰ ਕੈ ਗਾਇ, ਮ੍ਰਿਗ ਪਕਰੇ ਘਰ ਆਣੇ ਹਾਟਾ। ਚੋਖ ਚੋਖ ਲੈ ਗਏ ਭਾਂਡੇ ਬਾਟ। ਇਹੋ ਅਹੇ ਨਾਨਕ ਕੈ ਕਰ ਕੇਵਲ ਨਾਮ। ਪੈਰਾ ਮਹੱਲਾ ਪੰਜਵਾਂ। ਤਿਉ ਸਾਕਤ ਤੇ ਕੋ ਨ ਬਰਸਾਇਆ, ਤਿਤ ਹੀ ਲਾਗਾ ਜਿਤ ਕੋ ਲਾਇਆ। ਕਉ ਨਾਨਕ ਪ੍ਰਭ ਬਣਤ ਬਣਾਇਆ। ਪੈਰਾ ਮਹੱਲਾ ਪੰਜਵਾਂ। ਜੀਉ ਪ੍ਰਾਨ ਜਿਨ ਰਚਿਓ ਸਰੀਰਾ, ਜਿਨ ਉਪਾਏ ਰਹਾਉ। ਪ੍ਰਭ ਆਰਾਧਨ ਨਿਰਮਲ ਰੀਤਾ, ਸਾਧ ਸੰਗ ਬਿਨਸੀ ਬਿਪਰੀਤਾ। ਮੀਤ ਹੀਤ ਸਭ ਮੈਂ ਪਾਰਣਾ, ਤਨ ਤਨ ਮੇਰੇ ਨਾਰਾਇਣਾ। ਨਾਨਕ ਬੋਲੇ ਅੰਮ੍ਰਿਤ ਬਾਣੀ, ਏਕ ਬਿਨਾ ਦੂਜਾ ਨਹੀਂ ਜਾਣੇ। ਪਾਛੈ ਨਾਰਾਇਣ। ਮਤ ਭਾਗ ਹਰ ਪ੍ਰੇਮ ਰਸਾਇਣਾ। ਪ੍ਰਭੂ ਹਮਾਰ ਸ਼ਾਸਤਰ ਸੋਣਾ। ਰਸਨਾ ਨਾਮ ਕਰਨ ਸੁਣ ਜੀਵੇ, ਪ੍ਰਭ ਸਿਮਰ ਸਿਮਰ ਅਮਰ ਥਿਰ ਥੀਵੇ। ਜਨਮ ਜਨਮ ਕੇ ਦੁਖ ਨਿਵਾਰੇ, ਅਨਹਦ ਸ਼ਬਦ ਬਜੇ ਦਰਬਾਰੇ। ਕਰ ਕਿਰਪਾ ਪ੍ਰਭ ਲਿਏ ਮਿਲਾਏ, ਨਾਨਕ ਪ੍ਰਭ ਸਰਣਾਗਤ ਆਏ। ਪੈਰਾ ਮਹੱਲਾ ਪੰਜਵਾਂ। ਕੋਟ ਮਨੋਰਥ ਆਵੈ ਹਾਥ, ਜਮ ਮਾਰਗ ਕੈ ਸੰਗੀ ਪਾਥ। ਗੰਗਾ ਜਲ ਗੁਰ ਗੋਬਿੰਦ ਨਾਮ, ਜੋ ਸਿਮਰੈ ਤਿਸ ਕੀ ਗਤ ਹੋਵੈ, ਪੀਵਤ ਬਾਹੁੜ ਨ ਜੋਨ ਭਰਮਾਵੈ। ਰਹਾਉ। ਪੂਜਾ ਜਾਪ ਤਾਪ ਇਸ਼ਨਾਨ, ਸਿਮਰਤ ਨਾਮ ਬੈਨੇ ਕਾਮ। ਰਾਜਮਾਲ ਸਾਧਨ ਦਰਬਾਰ, ਸਿਮਰਤ ਨਾਮ ਪੂਰਨ ਆਚਾਰ। ਨਾਨਕ ਦਾਸ ਇਹੋ ਕੀਆ ਵਿਚਾਰ, ਬਿਨ ਹਰ ਨਾਮ ਮਿਥਿਆ ਸਭ ਛਾਰ। ਪੈਰਾ ਮਹੱਲਾ ਪੰਜਵਾਂ। ਲੇਪ ਨ ਲਾਗੋ ਤਿਲ ਕਾ ਮੂਲਾ, ਦੁਸ਼ਟ ਬ੍ਰਾਹਮਣ ਮੂਆ ਹੋਏ ਕੈ ਸੂਲਾ। ਹਰ ਜਨ ਰਾਖੇ ਪਾਰ ਬ੍ਰਹਮ ਆਪਾ।